ਦਿੱਲੀ ਦੇ ਦਵਾਰਕਾ ਇਲਾਕੇ ਦੇ ਓਮ ਵਿਹਾਰ ਫੇਸ 1 ਤੋਂ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਤੀ ਦੀ ਜਾਨ ਚਲੀ ਜਾਂਦੀ ਹੈ, ਪਰ ਉਸ ਦੀ ਜੋ ਇਹ ਸੱਚਾਈ ਹੈ, ਹੈਰਾਨ ਕਰਨ ਵਾਲੀ ਹੈ। 35 ਸਾਲਾ ਕਰਨ ਦੇਵ ਦੱਸਿਆ ਜਾਂਦਾ ਹੈ ਕਿ ਜਿਸ ਦੀ ਬਿਜਲੀ ਦੇ ਝਟਕੇ ਲੱਗਣ ਨਾਲ ਜਾਨ ਚਲੀ ਗਈ, ਪਰ ਜਦੋਂ ਪਰਿਵਾਰ ਵਾਲਿਆਂ ਨੂੰ ਉਸ ਦੇ ਮੋਬਾਈਲ ਵਿੱਚ ਪਈ ਹੋਈ ਚੈਟ ਉਹਨਾਂ ਦੁਆਰਾ ਪੜ੍ਹੀ ਜਾਂਦੀ ਹੈ ਤਾਂ ਉਹਨਾਂ ਨੂੰ ਸ਼ੱਕ ਪੈਦਾ ਹੁੰਦਾ ਹੈ। ਤਾਂ ਇਸ ਸ਼ੱਕ ਦੇ ਦੌਰਾਨ ਪੁਲਿਸ ਨੇ ਇਸ ਮਾਮਲੇ ਵਿੱਚ ਪਤਨੀ ਅਤੇ ਉਸ ਦੇ ਚਚੇਰੇ ਦਿਓਰ ਨੂੰ ਹਿਰਾਸਤ ਵਿੱਚ ਲੈ ਕੇ ਜੋ ਹੈ ਜਾਂਚ ਤੇਜ਼ ਕਰ ਦਿੱਤੀ ਹੈ। ਦੱਸ ਦਈਏ, ਕਰਨ ਆਪਣੇ ਪਰਿਵਾਰ ਨਾਲ ਜੋ ਹੈ ਓਮ ਵਿਹਾਰ ਫੇਸ 1 ਵਿੱਚ ਰਹਿੰਦਾ ਸੀ ਤੇ ਐਤਵਾਰ ਸਵੇਰੇ ਉਸ ਦੀ ਪਤਨੀ ਸੁਸ਼ਮਿਤਾ, ਉਸਨੇ ਦੱਸਿਆ ਕਿ ਇਸ ਨੂੰ ਕਰੰਟ ਲੱਗ ਗਿਆ ਹੈ ਤੇ ਉਹ ਬੇਹੋਸ਼ ਹੋ ਗਿਆ। ਤੇ ਜਦੋਂ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਇਸ ਦੁਨੀਆ ਵਿੱਚ ਨਹੀਂ ਰਿਹਾ। ਤਾਂ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਕਿ ਜੋ ਹੈ ਜਦੋਂ ਪੋਸਟਮਾਰਟਮ ਕਰਵਾਇਆ ਜਾਂਦਾ ਹੈ, ਪਰ ਪੋਸਟਮਾਰਟਮ ਨੂੰ ਲੈ ਕੇ ਜੋ ਹੈ ਸੁਸ਼ਮਿਤਾ ਅਤੇ ਉਸਦੇ ਚਚੇਰੇ ਭਰਾ ਰਾਹੁਲ ਦੇਵ ਤੇ ਰਾਹੁਲ ਦੇ ਪਿਤਾ ਨੇ ਕਈ ਵਾਰ ਜੋ ਹੈ ਵਿਰੋਧ ਜਤਾਇਆ। ਪਰ ਕਰਨ ਦੇ ਛੋਟੇ ਭਰਾ ਜੋ ਹੈ ਕੁਨਾਲ ਨੂੰ ਜਦੋਂ ਰਾਹੁਲ ਨੇ ਕਿਸੇ ਕੰਮ ਲਈ ਆਪਣਾ ਮੋਬਾਈਲ ਦਿੱਤਾ ਤਾਂ ਉਸਨੇ ਉਸ ਮੋਬਾਈਲ ਵਿੱਚ ਸੁਸ਼ਮਿਤਾ ਅਤੇ ਰਾਹੁਲ ਵਿਚਾਲੇ ਜੋ ਹੈ ਹੋਈ ਗੱਲਬਾਤ ਦੇਖੀ, ਤਾਂ ਉਸ ਚੈਟ ਵਿੱਚ ਉਸ ਰਾਤ ਦੀ ਜੋ ਕਹਾਣੀ ਹੈ, ਸਾਜ਼ਿਸ਼ ਰਚੀ ਗਈ ਸੀ, ਤਾਂ ਉਹ ਸਾਫ਼ ਝਲਕ ਰਹੀ ਸੀ, ਜਿਸ ਵਿੱਚ ਪੁਲਿਸ ਨੂੰ ਸੂਚਨਾ ਮਿਲਦੇ ਹੀ ਸੁਸ਼ਮਿਤਾ ਅਤੇ ਰਾਹੁਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤੇ ਹੁਣ ਸ਼ੁਰੂਆਤੀ ਪੁੱਛਗਿੱਛ ਦਾ ਜੋ ਹੈ ਪਤਾ ਲੱਗਾ ਕਿ ਦੋਵਾਂ ਵਿਚਾਲੇ ਜੋ ਹੈ ਕਰੀਬ 2 ਸਾਲਾਂ ਤੋਂ ਸਬੰਧ ਬਣੇ ਹੋਏ ਸਨ। ਉਹਨਾਂ ਨੇ ਮਿਲ ਕੇ ਕਰਨ ਦੇ ਕਤਲ ਦੀ ਜੋ ਹੈ ਯੋਜਨਾ ਬਣਾਈ ਸੀ ਤਾਂ ਕਿ ਕਰਨ ਦੀ ਜਾਇਦਾਦ ਤੇ ਕਬਜ਼ਾ ਕਰ ਲਿਆ ਜਾਵੇ ਤੇ ਇਕੱਠੇ ਉਹ ਦੋਨੋਂ ਰਹਿ ਸਕਣ। ਪੁਲਿਸ ਨੇ ਦੱਸਿਆ ਕਿ ਪਤਨੀ ਅਤੇ ਉਸਦੇ ਪ੍ਰੇਮੀ ਦਿਓਰ ਨੇ ਕਰਨ ਨੂੰ ਨੀਂਦ ਦੀਆਂ ਗੋਲੀਆਂ ਦੇਣ ਤੋਂ ਬਾਅਦ ਜੋ ਹੈ ਬਿਜਲੀ ਦੇ ਝਟਕੇ ਦੇ ਕੇ ਮਾਰ ਦਿੱਤਾ। ਉੱਤਮ ਨਗਰ ਥਾਣਾ ਪੁਲਿਸ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਦੋਵਾਂ ਤੋਂ ਸਖਤੀ ਨਾਲ ਪੁੱਛਗਿੱਛ ਕਰ ਰਹੀ।